ਅਸੀਂ ਸਾਰਿਆਂ ਨੂੰ ਉਮੀਦ ਕਰਦੇ ਹਾਂ ਆਪਾਂ ਨਵੂਟ ਆने वाले हैं और फिर मम्मा को जाएंगे।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ।
ਅਸੀਂ ਵੀ ਠੀਕ ਹਾਂ।
ਨਵਨੀਤ ਆ ਗਈ ਆ ਸਕੂਲ ਤੋਂ ਤੇ ਹੁਣ ਉਹਦੀ ਬੱਸ ਅੱਗੇ ਲੰਘ ਗਈ ਆ ਤੇ ਆਪਾਂ ਆਏ ਆਂ ਉਹਨੂੰ ਉਤਾਰਨ। ਮਨਕੀਰਤ, ਤੂੰ ਵੀ ਜਾਇਆ ਕਰ ਸਕੂਲ।
नहीं, मैं नहीं जाऊंगा।
ਕਿਉਂ ਨਹੀਂ ਜਾਊਂਗਾ?
मैं ਰਾਤੀ जाएंगे।
ਰਾਤੀ ਥੋੜੀ ਜਾਈਦਾ ਸਕੂਲ, ਦਿਨੇ ਜਾਈਦਾ ਹੈ।
ये नहीं लाती। हाँ, खुदा कल पीछे लगा ना।
ਸਾਡਾ ਘਰ ਪਿੱਛੇ ਆ।
ਦੇਖ।
ਓਏ, ਮੇਰੇ ਫੋਨ ਤੇ ਨਾ ਮਾਰ।
ਦੇਖ।
ਮਨਕੀਰਤ।
ਹਮ, ਹਮ।
ਕਹਿੰਦਾ ਬੋਲ, ਨਵਨੀਤ ਦੇ ਐਗਜ਼ਾਮ ਚੱਲਣ ਡੇ ਆ।
ਨੀ ਗਏ ਕੰਮ ਕਰਨੇ ਆ।
ਸਵੇਰੇ ਆ EVS ਦਾ।
ਇਹ ਮੀਨਾ।
EVS।
EVS।
ਹਾਂ ਜੀ। ਓਕੇ। ਨਵਨੀਤ ਦੀ ਬੱਸ ਆ ਗਈ। ਵੇਖੀਂ ਨਵਨੀਤ ਆਉਂਦੀ ਬਾਹਰ। ਏ ਏ। ਨਵਨੀਤ ਦੀ ਬੱਸ ਚੱਲ ਗਈ। ਮਨਕੀਰਤ ਭੱਜ ਕੇ ਆ ਗਿਆ, ਮੈਂ ਡਰ ਗਈ, ਮੈਂ ਤਾਂ ਹੀ ਵੀਡੀਓ ਬੰਦ ਕਰਤੀ। ਨਵੂ, ਸਤਿ ਸ਼੍ਰੀ ਅਕਾਲ ਨੀ ਬੁਲਾਈ ਦੀ।
ਵੱਡੇ ਪਾਪਾ ਆਏ ਤੇ ਅੱਜ।
ਨਵੇ, ਕਿੱਥੇ ਪਾਪਾ?
ਉਧਰ ਗਏ।
ਕਿੱਧਰ?
ਉਹ ਚੌਂਕੀ ਵੱਲ ਗਿਆ ਸੀ।
ਅੱਛਾ। ਉਹ ਕੀ ਕਰਨ ਡਿਆ ਪਿੱਛੇ? ਕਿਵੇਂ ਦਾ ਰਿਹਾ ਪੇਪਰ?
ਉਹ ਵਚਨ ਬਦਲਣੇ ਆ ਮੰਮਾ। ਪਹਿਲੋਂ ਉੱਥੇ ਆਇਆ ਸੀ ਹੱਸਣਾ ਤੇ ਮੈਂ ਲਿਖਤਾ ਸੀ ਪਹਿਲੋਂ ਰੋਣਾ ਤੇ ਬਾਅਦ ਚ ਮੈਂ ਲਿਖਤਾ ਬਾਤਾਂ।
ਬਾਤਾਂ? ਮਤਲਬ?
ਬਾਤੇਂ ਸੱਚ।
ਅੱਛਾ, ਹੱਸਣਾ ਤੋਂ ਬਾਤੇਂ?
ਹਾਂ।
ਨਹੀਂ ਬਣਦਾ।
ਪਹਿਲਾਂ ਮੰਮਾ ਮੈਂ ਲਿਖਿਆ ਸੀ ਰੋਣਾ, ਰੱਖੋ ਉਹ ਨੱਕੂਆ ਰੋਣਾ।
ਅੱਛਾ, ਸਵੇਰੇ ਕੱਲ੍ਹ ਭਲਾ ਕਾਹਦਾ ਐਗਜ਼ਾਮ ਆ?
EVS।
Very good. ਹਾਂਜੀ, ਹਾਂਜੀ।
ਉਹ ਤੋਂ ਬਾਅਦ GK।
ਅੱਛਾ।
GK ਤੋਂ ਬਾਅਦ ਮੈਥ।
ਇਹ ਵਾਲੀ ਡਰੈਸ ਦੇ ਥੱਲਿਓਂ ਪਾਉਣ ਵਾਸਤੇ ਸਕੂਲ ਵਾਲਿਆਂ ਨੇ ਕਿਹਾ ਸੀ। ਪਿੱਛੇ ਬੈਕ ਸਾਈਡ ਸਾਡੀ DIS। ਹਾਂਜੀ।
ਮੈਨੂੰ ਉਹ ਵਾਲੀ ਪਾਤੀ
ਦੇ। ਪੱਠੇ ਆ ਗਏ ਆਪਣੇ। ਲੇਟ ਲਿਆਉਂਦੇ ਆ ਨਾ, ਨਾ ਉਹ ਟਾਈਮ, ਨਾ ਉਹ ਟਾਈਮ। ਏਡੇ ਏਡੇ ਹੋ ਗਏ ਆਪਣੇ ਪੱਠੇ। ਨਵਨੀਤ ਆ ਗਈ ਆ ਸਕੂਲੋਂ, ਹੁਣ ਡਿਊਟੀ ਲੱਗ ਗਈ ਸਾਡੀ ਚਾਹ ਬਣਾਉਣ ਦੀ। ਹੁਣ ਬਣਾਵਾਂਗੇ ਆਪਾਂ ਚਾਹ।
ਤੇ ਟਾਈਮ ਹੋ ਗਿਆ ਵਾ 3:30 ਦਾ। ਚਾਹ ਵੈਸੇ ਵੀ ਸਾਡੇ ਘਰ ਆ ਟਾਈਮ ਬਣ ਜਾਂਦੀ ਆ, ਅੱਜ ਥੋੜ੍ਹੀ ਜਿਹੀ ਲੇਟ ਹੋ ਗਈ। ਬਾਹਰ ਗੱਲਾਂ ਡੈ ਪਏ ਸੀ ਕਰਨ, ਇਸ ਕਰਕੇ ਚਾਹ ਹੋ ਗਈ ਲੇਟ। ਹੁਣ ਲੱਗੇ ਅਸੀਂ ਚਾਹ ਬਣਾਉਣ, ਕਿਉਂਕਿ ਅੱਗੇ ਨਵਨੀਤ ਜਾਂਦੀ ਸੀ ਟਿਊਸ਼ਨ ਤੇ ਟਾਈਮ ਨਾਲ ਬਣਾ ਲਈਦੀ। ਹੁਣ ਨਵਨੀਤ ਟਿਊਸ਼ਨ ਤੇ ਨਹੀਂ ਜਾਂਦੀ ਤੇ ਇਸ ਕਰਕੇ ਘਰੇ ਹੀ ਹੁੰਦੀ ਆ ਤੇ ਫਿਰ ਥੋੜ੍ਹੀ ਜਿਹੀ ਲੇਟ ਵੀ ਹੋ ਜਾਂਦੀ ਆ ਚਾਹ। ਤੇ ਆਉਂਦੇ ਹੀ ਨਿਆਣੇ ਡੈ ਪਏ ਲੜਨ ਸਕੂਲ ਤੋਂ। ਚਾਹ ਡੈ ਪਈ ਆਂ ਬਣਾਉਣ। ਲਓ ਜੀ, ਚਾਹ ਆਪਾਂ ਧਰਤੀ ਆ ਤੇ ਆਪਾਂ ਅਚਾਰ ਵੀ ਪਾ ਲਿਆ ਕੱਲ੍ਹ, ਤੁਹਾਨੂੰ ਵਿਖਾਉਂਦੀ ਬੈਕ। ਲਓ ਜੀ, ਅਚਾਰ ਵੀ ਆਪਾਂ ਪਾ ਲਿਆ ਸੀ, ਗਲਗਲ, ਅਦਰਕ ਤੇ ਮਿਰਚਾਂ ਦਾ ਅਚਾਰ ਆਪਾਂ ਪਾਤਾ ਹੈ। ਤੇ ਹਾਂਜੀ, ਹਾਂਜੀ, ਆਉਂਦੀ ਆ। ਤੇ ਕੱਲ੍ਹ ਵਾਸਤੇ ਆਪਾਂ ਸਬਜ਼ੀ ਲੈ ਲਈ ਆ, ਹਰੇ ਮਟਰ ਲਏ ਆ, ਆਲੂ ਲਏ ਆ ਤੇ ਇਹ ਕੱਲ੍ਹ ਵਾਸਤੇ ਸਬਜ਼ੀ ਲੈ ਲਈ ਆ। ਅੱਜ ਆਪਣਾ, ਹਾਂਜੀ, ਹਾਂਜੀ ਪੁੱਤ ਓਏ, ਹਾਂਜੀ। ਨਾ ਉਹ ਸਾਡੇ ਟਾਈਮ ਤੇ ਇਦਾਂ ਦੇ ਨਹੀਂ ਜਿਓਮੈਟਰੀ ਬਾਕਸ ਹੈਗੇ। ਇਹ ਚੱਲਦਾ ਵੀ ਆ? ਚਲਾ ਕੇ ਵਿਖਾਓ ਹਾਂ।
9 1 1 ਦਾ
equal to
9।
Very good. Princess ਲਿਖਿਆ ਉੱਤੇ ਹੈ ਨਾ?
ਪ੍ਰਿੰਸੈਸ। ਮਮਾ, ਆ ਨਹੀਂ ਹੁੰਦੇ ਡਬਲ ਐਸ ਤੇ ਆ ਪ੍ਰਿੰਸ ਹੋਣਾ ਸੀ।
ਅੱਛਾ ਜੀ, ਠੀਕ ਆ। ਬਹੁਤ ਸੋਹਣੀ ਜਿਓਮੈਟਰੀ ਆ ਗਈ, ਇੱਥੇ ਲਿਖਿਆ ਹੈ।
ਕੀ?
ਹਾਂ, ਪੈਨਸ। ਬੰਦ ਕਰੀਂ ਦੂਸਰੀ ਸਾਈਡ ਤੇ ਕਿਵੇਂ ਦਾ ਵਾ? ਛੱਡਿਓ। ਵਾਹ।
ਇੱਥੇ ਵੀ ਪ੍ਰਿੰਸੈਸ ਲਿਖਿਆ। ਇੱਥੇ ਮਮਾ ਮੈਂ ਕੁਛ ਨਹੀਂ ਪਾਇਆ।
ਗੁੱਡ।
ਆ ਮਮਾ, ਜੋ ਹੋਇਆ ਨਾ, ਆ ਮਨਕੀਰਤ ਨੇ ਕਰਤਾ।
ਚੱਲ ਕੋਈ ਗੱਲ ਨਹੀਂ, ਛੋਟਾ ਭਰਾ ਵਾ ਨਾ। ਤੇ ਚਾਹ ਆਪਣੀ ਬਣ ਗਈ ਆ, ਹੁਣ ਨਵੂ ਨੂੰ ਦਈਏ ਚਾਹ। ਦਵਾਂ ਨਵੂ? ਚਾਹ ਆਪਾਂ ਪਾ ਲਈ ਆ। ਮਨਕੀਰਤ ਦਾ ਸਪੈਸ਼ਲ ਕੱਪ, ਇਹਦੇ ਵਿੱਚ ਹੀ ਚਾਹ ਪੀਂਦਾ, ਇਹਦੇ ਵਿੱਚ ਹੀ ਪਾਣੀ ਪੀਂਦਾ, ਸਾਰਾ ਕੁਛ। ਇਹ ਕੱਪ ਉਹਦਾ ਜ਼ਰੂਰੀ ਆ। ਛੋਟੇ ਵਾਲੇ ਬੂਟ ਉਹ ਪਾਇਆ ਕਰ।
ਘਰ ਪਾ ਲਾ।
ਹਾਂਜੀ। ਮਾਮੂ ਕਹਿੰਦਾ ਮੇਰੇ ਕੋਲ ਆ, ਮੈਂ ਤੈਨੂੰ ਵੱਡਾ ਟਰੈਕਟਰ ਲੈ ਕੇ ਦਿੰਨਾ। ਦੰਦ ਟੁੱਟ ਗਏ ਆ? ਸੱਚੀ? ਨਹੀਂ ਟੁੱਟੇ, ਅਜੇ ਨਹੀਂ ਟੁੱਟੇ।
ਡਏ ਮਿਸਤਰੀ ਹਾਲੀ ਤੁਹਾਡੇ?
ਡਏ ਮਿਸਤਰੀ।
ਕਿੱਥੇ ਕੁ ਲੈ ਗਏ ਆ ਕਮਰੇ?
ਨੀਹਾਂ ਭਰੀਆਂ ਗਈਆਂ, ਤਾਂ ਜਾਣ ਡੀਆਂ ਕੰਧਾਂ ਨੂੰ। ਮਨਕੀਰਤ।
ਕਮਰੇ ਵੀ ਨਾਲ ਵਾਲੇ ਆ।
ਓਏ, ਦੰਦ ਟੁੱਟ ਗਏ?
ਕੰਧ ਤੇ ਹੋ ਗਈ ਹੋਣੀ ਕੱਲੀ।
ਨਹੀਂ, ਉਹ ਛੋਟੀ ਹੈ।
ਨਵਾਂ ਦੰਦ ਲੈ ਕੇ ਆ ਜਾਏਂਗੇ।
ਕਿੱਥੋਂ ਨਵਾਂ ਦੰਦ ਲਿਆਵਾਂਗੇ ਹੁਣ?
ਓਂਦੋਂ।
ਲਿਆਉਣਾ ਪਏਗਾ?
ਲਿਆਉਣਾ ਪਏਗਾ।
ਅੱਛਾ। ਆਏ, ਮਿੱਠੀ ਆ ਚਾਹ?
ਨਹੀਂ।
ਹਾਂ, ਖੱਟੀ ਆ।
ਹਾਂ, ਖੱਟੀ ਆ।
ਉਹ ਡੋਲ੍ਹ ਨਾ ਲਈਂ।
ਮੈਂ ਕਵਿਤਾ ਹੈ।
ਇਹ ਮੇਰੀ ਆ ਚਾਹ।
ਮੰਮਾ, ਮੰਮਾ, ਉਹ ਜ਼ਿਆਦਾ ਗਰਮ ਹੈ।
ਉਹ ਚਾਹ ਮੇਰੀ ਜ਼ਿਆਦਾ ਗਰਮ ਏ।
ਉਹ ਵੀ ਗਰਮ ਆ।
ਹਾਂ, ਉਹ ਡੁੱਲ ਜਾਣੀ ਚਾਹ।
ਉਹ ਉੱਥੇ ਕਰੀ ਦਾ ਹੈ।
ਉਹ ਖਾਲੀ ਕੱਪ ਆ। ਮਨਕੀਰਤ, ਤੂੰ ਐਸੇ ਕੱਪ 'ਚ ਚਾਹ ਪੀਂਦਾ ਹੈ ਨਾ? ਇਸ 'ਚ ਪਾਣੀ ਪੀਂਦਾ ਹੈ? ਮੇਰਾ ਪੁੱਤ ਨਾ ਬੂਟ ਪਾ ਲੈ, ਠੀਕ ਆ? ਨਿੱਕੇ ਨਿੱਕੇ ਪੈਰ ਠੰਡੇ ਹੋ ਜਾਣੇ ਨਹੀਂ ਤੇ।
ਮੰਮਾ, ਉਹਨੂੰ ਪੈਲੀ 'ਚ ਫਿਸ਼ ਦੇਖਣੇ ਜਾਣਾ ਹੈ।
ਪੈਲੀ 'ਚ ਫਿਸ਼ ਵੇਖਣ ਜਾਣਾ ਹੈ?
ਹਾਂ।
ਅੱਛਾ।
ਨਹੀਂ, ਮੈਨੂੰ ਪੈਲੀ 'ਚ ਫਿਸ਼ ਦੇਖਣੇ ਜਾਣਾ।
ਹਾਂ, ਫੇਰ ਕੀ ਆ ਵੀ ਪਹਿਲੋਂ ਕੱਪੜੇ ਪਾ। ਪੈਰੀਂ ਉਹ ਬੂਟ ਪਾ ਕੇ ਆ, ਕੱਪੜੇ ਪਾ ਕੇ, ਟੋਪੀ ਪਾ।
ਓ, ਚਾਹ ਡੁੱਲ ਗਈ ਓ। ਬੁੱਗਾ ਲੀਕ ਹੁੰਦਾ ਏ?
ਨਹੀਂ, ਮੈਂ ਡੋਲ੍ਹ ਕੇ ਪੀਊਂਗਾ ਅੱਜ।
<laughs> ਡੋਲ੍ਹ ਕੇ ਪੀਏਗਾ? ਨਾ ਡੋਲ੍ਹੀਂ ਯਾਰ, ਕੱਪੜੇ ਖਰਾਬ ਹੋ ਜਾਣੇ ਸਾਰੇ।